ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਡੇ ਲਈ ਕਾਫੀ ਚਿਰ ਬਾਅਦ ਦੁਬਾਰਾ ਤੋਂ ਫੇਸ ਟੂ ਫੇਸ ਇੱਕ ਨਵੀਂ ਕਹਾਣੀ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋਣ ਲੱਗੇ ਹਾਂ। ਉਮੀਦ ਆ ਕਿ ਤੁਸੀਂ ਮੇਰੀ ਨਵੀਂ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿਓਗੇ ਤੇ ਕਾਫੀ ਟਾਈਮ ਤੋਂ ਤੁਸੀਂ ਵੀ ਇੰਤਜ਼ਾਰ ਕਰ ਰਹੇ ਸੀ ਨਵੀਂ ਵੀਡੀਓ ਦਾ। ਇਸ ਕਰਕੇ ਮੈਂ ਅੱਜ ਤੁਹਾਡੇ ਲਈ ਦੁਬਾਰਾ ਤੋਂ ਆਪਾਂ ਜਿਹੜੀ ਰੀਜੁਆਇਨਿੰਗ ਆ ਚੈਨਲ ਦੀ ਦੁਬਾਰਾ ਤੋਂ ਕਰ ਰਹੇ ਹਾਂ। ਸਟਾਰਟ ਕਰਦੇ ਹਾਂ ਜੀ ਅੱਜ ਦੀ ਨਵੀਂ ਕਹਾਣੀ। ਕਹਾਣੀ ਆ ਇੱਕ ਪਿੰਡ ਦੀ, ਇੱਕ ਏਰੀਏ ਦੀ, ਜਿੱਥੇ ਕਿ ਇੱਕ ਫਕੀਰ ਰਹਿੰਦਾ ਹੁੰਦਾ। ਉਹ ਫਕੀਰ ਜਿਹੜਾ ਕਿ ਆਪਦੇ ਘਰ-ਬਾਰ ਤੋਂ, ਸਾਰੇ ਕਾਸੇ ਤੋਂ ਦੂਰ ਹੁੰਦਾ। ਉਹਨੂੰ ਦੁਨੀਆਂਦਾਰੀ ਨਾਲ ਕੋਈ ਮਤਲਬ ਨਹੀਂ ਹੁੰਦਾ। ਜਦੋਂ ਉਹ ਰੱਬ ਦੀ ਭਗਤੀ ਕਰਦਾ ਤਾਂ ਉਹ ਅਚਾਨਕ ਤੁਰਦਾ ਤੁਰਦਾ ਲੋਕਾਂ ਦੇ ਘਰਾਂ 'ਚੋਂ ਰੋਟੀ ਪਾਣੀ ਖਾਂਦਾ ਤੇ ਇਹ ਗੱਲ ਦੇਖਦਾ ਕਿ ਸਾਰੀ ਦੁਨੀਆ ਦੇ ਲੋਕ ਆ ਜਿਹੜੇ ਉਹ ਪਰੇਸ਼ਾਨ ਆ, ਕੋਈ ਲੋਕ, ਕੋਈ ਵੀ ਘਰ ਸੁਖੀ ਨਹੀਂ ਆ ਨਾ। ਤੇ ਉਹ ਸੋਚਦਾ ਰਹਿੰਦਾ ਆਪਦੇ ਆਪ 'ਚ ਕਿ ਮੈਂ ਅਜਿਹਾ ਕੀ ਕਰਾਂ ਕਿ ਜਿਹਦੇ ਨਾਲ ਮੈਂ ਲੋਕਾਂ ਨੂੰ ਖੁਸ਼ੀ ਦੇ ਸਕਾਂ, ਪਰ ਉਹ ਉਸਦਾ ਕੋਈ ਚਾਰਾ ਨਹੀਂ ਚੱਲਦਾ। ਫਕੀਰ ਸੋਚਦਾ ਰਹਿੰਦਾ, ਨੇੜੇ ਨੇੜੇ ਦੇ ਪਿੰਡਾਂ 'ਚ ਜਾਂਦਾ, ਜਿਹੜੇ ਘਰੋਂ ਵੀ ਰੋਟੀ ਖਾਂਦਾ ਉਸੇ ਘਰੋਂ ਜਾ ਕੇ ਦੇਖਦਾ ਕਿ ਇਸ ਘਰ ਵਿੱਚ ਆਹ ਪ੍ਰੋਬਲਮ ਹੈ, ਇਸ ਘਰ ਵਿੱਚ ਆਹ ਦੁੱਖ ਆ, ਆਹ ਬਿਮਾਰੀ ਆ, ਬੱਚਾ ਨਹੀਂ ਹੈ, ਜੇ ਉਹ ਹੈ ਨਾ। ਤਾਂ ਉਹ ਜਦੋਂ ਸਾਰੀਆਂ ਗੱਲਾਂ ਨੋਟਿਸ ਕਰਦਾ ਤਾਂ ਉਹ ਇੱਕ ਨਿਰਣਾ ਕਰਦਾ ਕਿ ਮੈਂ ਜਿਹੜਾ ਲੋਕਾਂ ਨੂੰ ਨਾ ਖੁਸ਼ੀਆਂ ਦੇਵਾਂਗਾ ਨਾ। ਤਾਂ ਉਹ ਆਪਦੇ ਆਪ ਨਾਲ ਜੋ ਵਾਅਦਾ ਕਰਦਾ ਤੇ ਉਹ ਵਾਅਦਾ ਪੂਰਾ ਕਰਨ ਲਈ ਉਸ ਰਾਹ 'ਤੇ ਤੁਰ ਪੈਂਦਾ ਤੇ ਉਹ ਪਿੰਡੋਂ ਬਾਹਰ ਜਾ ਕੇ ਇੱਕ ਝੌਂਪੜੀ ਪਾ ਲੈਂਦਾ ਤੇ ਝੌਂਪੜੀ ਦੇ ਉੱਪਰ ਇੱਕ ਬੋ ਪੋਸਟਰ ਟਾਈਪ ਲਾ ਦਿੰਦਾ ਕਿ ਖੁਸ਼ੀਆਂ ਦੀ ਦੁਕਾਨ। ਤਾਂ ਜਦੋਂ ਲੰਘਦੇ ਟੱਪਦੇ ਰਾਹੀ ਦੇਖਦੇ ਆ ਵੀ ਇਹ ਕੀ ਆ ਇੱਥੇ, ਇਹ ਫਕੀਰ ਨੇ ਕੀ ਕੀਤਾ ਹੋਇਆ, ਤਾਂ ਉਹ ਫਕੀਰ ਤੋਂ ਪੁੱਛਦੇ ਆ ਕਿ ਬਾਬਾ ਜੀ, ਇਹ ਕੀ ਚੱਕਰ ਆ? ਤੇ ਉਹ ਕਹਿੰਦਾ ਵੀ ਭਾਈ, ਇਹ ਖੁਸ਼ੀਆਂ ਦੀ ਦੁਕਾਨ ਆ, ਇੱਥੇ ਤੁਹਾਨੂੰ ਖੁਸ਼ੀਆਂ ਮਿਲਣਗੀਆਂ। ਇਸ ਕਰਕੇ ਜਿਹੜਾ ਬੰਦਾ ਵੀ ਆਪਦੇ ਘਰ ਵਿੱਚੋਂ, ਪਰਿਵਾਰ ਵਿੱਚੋਂ ਦੁਖੀ ਆ, ਉਹ ਇੱਥੇ ਆ ਕੇ ਖੁਸ਼ੀ ਹਾਸਲ ਕਰ ਸਕਦਾ। ਜਿਵੇਂ ਜਿਵੇਂ ਨੇੜੇ ਦੇ ਏਰੀਏ 'ਚ ਪਤਾ ਲੱਗਦਾ ਉਵੇਂ ਉਵੇਂ, ਕਿਉਂਕਿ ਦੁ ਦੁਖੀ ਤਾਂ ਸਾਰੀ ਦੁਨੀਆ, ਤਾਂ ਸਾਰੇ ਲੋਕ ਉੱਥੇ ਜਾਣਾ ਸਟਾਰਟ ਕਰਦੇ ਆ ਕਿ ਉਹ ਫਕੀਰ ਕੋਲੇ ਕੀ ਹੈ ਇਹੋ ਜਿਹਾ ਜਿਸ ਨਾਲ ਉਹ ਖੁਸ਼ੀਆਂ ਵੰਡ ਰਿਹਾ, ਹੋ ਸਕਦਾ ਅਸੀਂ ਵੀ ਖੁਸ਼ ਹੋ ਜਾਈਏ। ਤਾਂ ਉਸ ਫਕੀਰ ਕੋਲੇ ਲੋਕਾਂ ਦੀਆਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ। ਇੱਕ ਦਿਨ ਜਦੋਂ ਉਹ ਫਕੀਰ ਉਹ ਸੰਗਤ ਵਿੱਚ ਬੈਠਾ ਹੁੰਦਾ ਤਾਂ ਸੰਗਤ ਲਾਈਨ ਵਾਈਜ਼ ਫਕੀਰ ਕੋਲੇ ਆਉਂਦੀ ਆ। ਕਾਫੀ ਬੰਦੇ ਆ ਜਿਹੜੇ ਆਉਂਦੇ ਆ। ਸਭ ਤੋਂ ਪਹਿਲਾਂ ਇੱਕ ਬੰਦਾ ਆਉਂਦਾ ਤੇ ਉਹ ਫਕੀਰ ਨੂੰ ਕਹਿੰਦਾ ਕਿ ਮਹਾਰਾਜ ਜੀ, ਮੈਂ ਬਹੁਤ ਦੁਖੀ ਹਾਂ। ਤੇ ਫਕੀਰ ਕਹਿੰਦਾ ਵੀ ਭਗਤਾ, ਕੀ ਗੱਲ ਆ ਤੈਨੂੰ, ਕਿਸ ਗੱਲ ਤੋਂ ਦੁਖੀ ਆ ਤੂੰ? ਕਹਿੰਦਾ ਜਿਹੜੀ ਮੇਰੇ ਘਰ ਵਾਲੀ ਆ ਨਾ, ਉਹ ਬਹੁਤ ਜ਼ਿਆਦਾ ਬੋਲਦੀ ਆ, ਸ਼ੋਰ ਸ਼ਰਾਬਾ ਕਰਦੀ ਆ, ਚੰਗਾ ਖਾਣਾ ਨਹੀਂ ਬਣਾਉਂਦੀ, ਹਮੇਸ਼ਾ ਕਲੇਸ਼ ਕਰਦੀ ਆ ਤੇ ਜਿਸ ਕਰਕੇ ਮੈਂ ਬਹੁਤ ਪਰੇਸ਼ਾਨ ਰਹਿੰਦਾ। ਫਕੀਰ ਸੁਣਦਾ। ਸੁਣਨ ਤੋਂ ਬਾਅਦ ਫਕੀਰ ਉਹਨੂੰ ਇੱਕ ਪਾਸੇ ਬਹਾ ਦਿੰਦਾ। ਅਗਲੇ ਨੰਬਰ 'ਤੇ, ਦੂਜੇ ਨੰਬਰ 'ਤੇ ਇੱਕ ਆਦਮੀ ਫੇਰ ਆਉਂਦਾ ਅਤੇ ਉਹ ਕਹਿੰਦਾ ਕਿ ਮਹਾਰਾਜ ਜੀ, ਮੈਂ ਬਹੁਤ ਜ਼ਿਆਦਾ ਦੁਖੀ ਹਾਂ। ਕਹਿੰਦਾ, ਕੀ ਗੱਲ ਆ ਭਾਈ? ਕਹਿੰਦਾ ਨਾ, ਮੇਰੇ ਘਰ ਵਾਲੀ ਦੀ ਮੌਤ ਹੋ ਚੁੱਕੀ ਆ ਅਤੇ ਮੇਰੇ ਚਾਰ ਧੀਆਂ, ਜਿਹੜੀਆਂ ਕਿ ਮੈਨੂੰ ਬੋਝ ਲੱਗਦੀਆਂ, ਧੀਆਂ ਦੀ ਜਿਹੜੀ ਇਹ ਬੋਝ ਪੁਣੇ ਦੇ ਵਿੱਚ ਮੈਨੂੰ ਨੀਂਦ ਨਹੀਂ ਆਉਂਦੀ, ਉਹ ਮੇਰੇ ਲਈ ਮੁਸੀਬਤ ਨੇ ਅਤੇ ਮੈਨੂੰ ਐਂ ਲੱਗਦਾ ਕਿ ਇਹ ਕਲਯੁੱਗ ਦੇ ਵਿੱਚ ਰੱਬ ਨੇ ਢੇਰ ਧੀਆਂ ਦਾ ਮੈਨੂੰ ਹੀ ਦੇਣਾ ਸੀਗਾ, ਜਿਸ ਕਰਕੇ ਮੈਂ ਇਸ ਦੁਨੀਆ ਦਾ ਸਭ ਤੋਂ ਦੁਖੀ ਪਿਓ ਲੱਗਦਾ ਹਾਂ। ਅਤੇ ਮੈਂ ਦੂਜੇ ਨੰਬਰ 'ਤੇ ਅੱਗੋਂ ਇੱਕ ਵਿਦਵਾਨ ਆਉਂਦਾ, ਜਿਹੜਾ ਕਿ ਕਹਿੰਦਾ ਹੈ ਕਿ ਮੈਂ ਬਹੁਤ ਪੜ੍ਹਿਆ ਲਿਖਿਆ ਹਾਂ ਅਤੇ ਅਸੀਂ ਦੋ ਭਰਾ ਸੀਗੇ ਅਤੇ ਜਿਹੜਾ ਮੇਰਾ ਭਰਾ ਨਾ ਉਹ ਬਿਲਕੁਲ ਨਹੀਂ ਪੜ੍ਹਿਆ ਲਿਖਿਆ ਸੀ ਅਤੇ ਮੈਂ ਪੜ੍ਹਨ ਦੇ ਬਾਵਜੂਦ ਵੀ ਇੱਕ ਇਕੱਲਾ ਅਤੇ ਬੇਰੁਜ਼ਗਾਰ ਹਾਂ, ਲੇਕਿਨ ਦੂਜੇ ਪਾਸੇ ਜਿਹੜਾ ਮੇਰਾ ਭਰਾ, ਉਹਦੇ ਬੇਟਾ ਬੇਟੀ ਪਰਿਵਾਰ 'ਚ ਨੇ, ਉਹਦੀ ਵਾਈਫ ਨੇ, ਉਹ ਆਪਦੀ ਖੇਤੀ ਕਰਕੇ ਕਮਾਉਂਦਾ, ਲੇਕਿਨ ਮੈਂ ਬਹੁਤ ਪੜ੍ਹਾਈ ਕੀਤੀ ਸੀ, ਪਰ ਉਹ ਬਹੁਤ ਜ਼ਿਆਦਾ ਦੁਖੀ ਆ ਮੇਰੇ ਤੋਂ। ਪਰ ਮੈਨੂੰ ਇਹ ਲੱਗਦਾ ਹੈ ਕਿ ਮੇਰੇ ਜਿੰਨਾ ਦੁੱਖ ਨਹੀਂ, ਕਿਉਂਕਿ ਉਹਦਾ ਦੁੱਖ ਵੰਡਾਉਣ ਲਈ ਉਹਦਾ ਪਰਿਵਾਰ ਹੈਗਾ। ਦੂਜੇ ਪਾਸੇ ਜਦੋਂ ਉਹਨੂੰ ਇਹ ਵਿਦਵਾਨ ਪਾਸੇ ਹੁੰਦਾ ਤਾਂ ਚੌਥੇ ਨੰਬਰ 'ਤੇ ਇੱਕ ਆਦਮੀ ਫੇਰ ਆਉਂਦਾ ਅਤੇ ਫਕੀਰ ਨੂੰ ਕਹਿੰਦਾ ਕਿ ਫਕੀਰ ਜੀ, ਮੇਰੇ ਤਿੰਨ ਸਪੁੱਤਰ ਨੇ ਅਤੇ ਤਿੰਨਾਂ ਸਪੁੱਤਰਾਂ ਵਿੱਚੋਂ ਜਿਹੜੇ ਮੇਰੇ ਦੋ ਵੱਡੇ ਸਪੁੱਤਰ ਨੇ ਉਹ ਬਿਲਕੁਲ ਨਿਕੰਮੇ ਨੇ ਅਤੇ ਜਿਹੜਾ ਤੀਸਰੇ ਵਾਲਾ ਉਹ ਬਹੁਤ ਲਾਇਕ ਆ ਅਤੇ ਮੈਂ ਉਸਨੂੰ ਪਿਆਰ ਵੀ ਬਹੁਤ ਕਰਦਾ, ਅਤੇ ਜਿਹੜੇ ਦੋ ਵੱਡੇ ਸਪੁੱਤਰ ਆ ਉਹ ਮੇਰੇ ਤੋਂ ਬਹੁਤ ਜ਼ਿਆਦਾ ਨਫ਼ਰਤ ਕਰਦੇ ਨੇ ਅਤੇ ਜਿਹੜੇ ਉਹ ਸਪੁੱਤਰ ਨੇ ਉਹ ਮੈਨੂੰ ਮਾਰਨ 'ਤੇ ਤੁਲੇ ਹੋਏ ਨੇ ਦੋਨੋਂ, ਕਿ ਕਿਹੜਾ ਵੇਲਾ ਹੋਵੇ ਕਿ ਅਸੀਂ ਆਪਦੇ ਬਾਪ ਨੂੰ ਮਾਰ ਕੇ ਖਪਾ ਕੇ ਅਸੀਂ ਉਹਦਾ ਬਣਦਾ ਆਪਦਾ ਹੱਕ ਲੈ ਲਈਏ, ਕਿਉਂਕਿ ਉਹ ਛੋਟੇ ਮੇਰੇ ਬੇਟੇ ਤੋਂ ਬਹੁਤ ਜ਼ਿਆਦਾ ਜੈਲਸੀ ਕਰਦੇ ਨੇ। ਅਤੇ ਇਹ ਚਾਰੋਂ ਸਾਈਡ 'ਤੇ ਹੋ ਜਾਂਦੇ ਆ। ਤਾਂ ਫਕੀਰ ਕਹਿੰਦਾ ਕਿ ਭਾਈ ਦੱਸੋ ਹੁਣ ਤੁਹਾਨੂੰ ਕੀ ਚਾਹੀਦਾ? ਅਤੇ ਉਹ ਕਹਿੰਦੇ ਕਿ ਫਕੀਰ ਜੀ, ਤੁਸੀਂ ਬਾਹਰ ਲਿਖਿਆ ਅਸੀਂ ਤੁਹਾਨੂੰ ਖੁਸ਼ੀਆਂ ਦੇਵਾਂਗੇ, ਤਾਂ ਅਸੀਂ ਤਾਂ ਇਹ ਬੋਰਡ ਪੜ੍ਹ ਕੇ ਆਏ ਹਾਂ, ਤੁਹਾਨੂੰ ਆਪਦੇ ਆਪਦੇ ਦੁੱਖ ਦੱਸੇ ਆ, ਹੁਣ ਤੁਸੀਂ ਸਾਡੇ ਦੁੱਖਾਂ ਦਾ ਹੱਲ ਕਰੋ ਅਤੇ ਸਾਨੂੰ ਖੁਸ਼ੀਆਂ ਦਿਓ। ਤਾਂ ਫਕੀਰ ਜੀ ਸਾਰਿਆਂ ਨੂੰ ਇੱਕ ਲਾਈਨ ਵਿੱਚ ਬਿਠਾਉਂਦੇ ਨੇ ਤਾਂ ਉਹਨਾਂ ਨੂੰ ਸਮਝਾਉਣਾ ਸ਼ੁਰੂ ਕਰਦੇ ਨੇ। ਸਭ ਤੋਂ ਪਹਿਲਾਂ ਉਹ ਜੋ ਆਦਮੀ ਆਪਦੀ ਘਰਵਾਲੀ ਤੋਂ ਦੁਖੀ ਸੀ ਉਸ ਨੂੰ ਕੋਲ ਬਹਾਉਂਦੇ ਨੇ ਅਤੇ ਦੂਜੇ ਨੰਬਰ ਵਾਲੇ ਆਦਮੀ ਨੂੰ ਕੋਲ ਬਹਾਉਂਦੇ ਨੇ ਅਤੇ ਕਹਿੰਦੇ ਨੇ ਕਿ ਭਾਈ ਹੁਣ ਤੁਸੀਂ ਦੱਸੋ ਕਿ ਜਿਹੜਾ ਇੱਕ ਨੰਬਰ ਵਾਲਾ ਆਦਮੀ ਆ, ਉਹ ਆਪਦੀ ਪਤਨੀ ਤੋਂ ਬਹੁਤ ਜ਼ਿਆਦਾ ਦੁਖੀ ਆ, ਉਹ ਕਲੇਸ਼ ਕਰਦੀ ਆ ਬਹੁਤ ਜ਼ਿਆਦਾ। ਅਤੇ ਜਿਹੜਾ ਦੂਜੇ ਨੰਬਰ ਵਾਲਾ, ਉਹਦੇ ਬੇਟੀਆਂ, ਉਹਦੀ ਪਤਨੀ ਨਹੀਂ ਆ। ਕਿ ਕੀ ਭਾਈ ਜਿਹੜੀਆਂ ਬੇਟੀਆਂ ਨੇ, ਬੇਟੀਆਂ ਵਾਲੀ ਜਿਹੜੀ ਮੁਸੀਬਤ ਆ, ਟੈਨਸ਼ਨ ਆ, ਉਹ ਇੱਕ ਨੰਬਰ ਵਾਲੇ ਨੂੰ ਕਹਿੰਦੇ ਆ ਕਿ ਤੂੰ ਇਹ ਟੈਨਸ਼ਨ ਲੈਣਾ ਚਾਹੁੰਦਾ, ਤੂੰ ਚਾਹੁੰਦਾ ਕਿ ਤੇਰੀ ਪਤਨੀ ਨਾ ਹੋਵੇ? ਤਾਂ ਜਿਹੜਾ ਇੱਕ ਨੰਬਰ ਵਾਲਾ ਆਦਮੀ ਆ, ਉਹ ਸੋਚਦਾ, ਉਹ ਕਹਿੰਦਾ ਨਹੀਂ, ਮੈਂ ਨਹੀਂ ਚਾਹੁੰਦਾ, ਮੇਰੀ ਪਤਨੀ ਬਿਨਾਂ ਤਾਂ ਮੇਰਾ ਘਰ ਹੀ ਨਹੀਂ ਚੱਲਣਾ, ਬੱਚੇ ਹੀ ਨਹੀਂ ਪਾਲਣੇ, ਮੇਰੀ ਰੋਟੀ ਕੌਣ ਬਣਾਊਗਾ? ਤਾਂ ਫਕੀਰ ਜੀ ਕਹਿੰਦੇ ਨੇ ਕਿ ਭਾਈ ਤੂੰ ਉਹਨੂੰ ਮੁਸੀਬਤ ਕਿਵੇਂ ਸਮਝ ਸਕਦਾ, ਕਿਉਂਕਿ ਉਹਦੇ ਬਿਨਾਂ ਤਾਂ ਤੇਰਾ ਘਰ ਨਹੀਂ ਚੱਲਦਾ। ਤੂੰ ਹੁਣ ਮੈਨੂੰ ਇਹ ਦੱਸ ਕਿ ਇਹ ਚਾਰ ਬੇਟੀਆਂ ਸਾਂਭਣ ਵਾਲਾ ਪਿਤਾ, ਜਿਹਦੇ ਸਿਰ 'ਤੇ ਪਤਨੀ ਨਹੀਂ ਆ, ਉਹ ਜ਼ਿਆਦਾ ਦੁਖੀ ਆ ਕਿ ਤੂੰ ਜ਼ਿਆਦਾ ਦੁਖੀ ਆ? ਤਾਂ ਉਹ ਇੱਕ ਨੰਬਰ ਵਾਲਾ ਕਹਿੰਦਾ ਜੀ ਇਹ ਤਾਂ ਸਾਰਿਆਂ ਨੂੰ ਪਤਾ ਲੱਗ ਰਿਹਾ, ਮੈਂ ਤਾਂ ਬਹੁਤ ਸੁਖੀ ਆ, ਮੇਰੇ ਤਾਂ ਘਰ 'ਚ ਪਤਨੀ ਹੈਗੀ, ਬੱਚੇ ਸਾਂਭਣ ਨੂੰ, ਇਹ ਮੇਰੇ ਤੋਂ ਵੱਧ ਦੁਖੀ ਆ। ਤਾਂ ਉਹ ਫਕੀਰ ਜੀ ਕਹਿੰਦੇ ਆ ਕਿ ਭਾਈ ਇਹਦੇ ਵਿੱਚ ਹੀ ਖੁਸ਼ੀ ਆ, ਤੁਹਾਨੂੰ ਸਮਝਣਾ ਚਾਹੀਦਾ ਕਿ ਕਮ ਸੇ ਕਮ ਤੇਰੇ ਬੱਚਿਆਂ ਨੂੰ ਸਾਂਭਣ ਵਾਲੀ ਤਾਂ ਹੈ। ਤਾਂ ਉਹ ਇੱਕ ਨੰਬਰ ਵਾਲਾ ਇਹ ਸੋਚ ਕੇ ਸੱਚਮੁੱਚ ਇਹ ਫੀਲ ਕਰਦਾ ਕਿ ਹਾਂ, ਫਕੀਰ ਦੀ ਗੱਲ ਸੱਚੀ ਆ, ਉਹ ਪਾਸੇ ਹੋ ਜਾਂਦਾ। ਹੁਣ ਫਕੀਰ ਜੀ ਜਿਹੜਾ ਦੋ ਨੰਬਰ ਵਾਲਾ ਆਦਮੀ ਹੁੰਦਾ, ਜਿਹਦੇ ਧੀਆਂ ਹੁੰਦੀਆਂ, ਉਹਨੂੰ ਬਿਠਾਉਂਦੇ ਆ ਕੋਲ ਅਤੇ ਤਿੰਨ ਨੰਬਰ ਵਾਲੇ ਨੂੰ ਬੁਲਾਉਂਦੇ ਆ। ਤਿੰਨ ਨੰਬਰ ਵਾਲਾ ਉਹ ਵਿਦਵਾਨ ਜਿਹੜਾ ਕਹਿੰਦਾ ਕਿ ਮੇਰੇ ਭਰਾ ਦੀ ਸ਼ਾਦੀ ਹੋ ਗਈ ਸੀ, ਲੇਕਿਨ ਮੇਰਾ ਵਿਆਹ ਨਹੀਂ ਸੀ ਹੋਇਆ, ਮੈਂ ਪੜ੍ਹਿਆ ਲਿਖਿਆ, ਇਸ ਦੇ ਬਾਵਜੂਦ ਮੈਂ ਬਹੁਤ ਦੁਖੀ ਹਾਂ, ਮੇਰੇ ਭਰਾ ਦੇ ਔਲਾਦ ਵੀ ਆ, ਹੈ ਨਾ। ਤਾਂ ਉਹ ਕਹਿੰਦੇ ਆ ਕਿ ਭਾਈ ਹੁਣ ਤੂੰ ਮੈਨੂੰ ਦੱਸ, ਇਹਦੇ ਚਾਰ ਧੀਆਂ ਅਤੇ ਤੇਰਾ ਕੋਈ ਪਰਿਵਾਰ ਨਹੀਂ ਆ। ਚਾਰ ਧੀਆਂ ਵਾਲੇ ਨੂੰ ਪੁੱਛਦੇ ਆ ਕਿ ਕੀ ਜਦੋਂ ਤੂੰ ਘਰ ਜਾਂਦਾ ਵਾ, ਤੇਰੀਆਂ ਧੀਆਂ ਤੇਰੀ ਉਡੀਕ ਕਰਦੀਆਂ? ਉਹ ਕਹਿੰਦਾ ਹਾਂਜੀ, ਬਿਲਕੁਲ ਕਰਦੀਆਂ। ਕਿ ਜਦੋਂ ਤੂੰ ਬਿਮਾਰ ਹੁੰਦਾ, ਤੇਰੀਆਂ ਧੀਆਂ ਤੈਨੂੰ ਪਾਣੀ ਪੁੱਛਦੀਆਂ? ਹਾਂਜੀ, ਮੈਨੂੰ ਦਵਾਈ ਵੀ ਦਿੰਦੀਆਂ, ਮੇਰੀਆਂ ਲੱਤਾਂ ਬਾਹਾਂ ਵੀ ਘੁੱਟਦੀਆਂ। ਅਤੇ ਉਹ ਫਿਰ ਤੀਜੇ ਵਾਲੇ ਨੂੰ ਕਹਿੰਦੇ ਆ ਕਿ ਇੱਧਰ ਪੁੱਛ ਜਿਹਦੇ ਔਲਾਦ ਨਹੀਂ ਆ, ਜਿਹਦਾ ਪਰਿਵਾਰ ਨਹੀਂ ਆ, ਲੇਕਿਨ ਉਹ ਪੜ੍ਹਿਆ ਲਿਖਿਆ ਬਹੁਤ ਆ, ਉਹਦੇ ਕੋਲ ਸਿੱਖਿਆ ਵੀ ਆ, ਪਰ ਉਹ ਕਹਿੰਦਾ ਮੇਰੇ ਜਿੰਨਾ ਦੁਖੀ ਬੰਦਾ ਹੀ ਹੈ ਨਹੀਂ ਕੋਈ। ਤਾਂ ਉਹ ਦੋ ਨੰਬਰ ਵਾਲਾ ਧੀਆਂ ਦਾ ਬਾਪ ਸੋਚਦਾ ਕਿ ਵਾਕਈ ਮੇਰੀਆਂ ਧੀਆਂ ਤਾਂ ਮੇਰੇ ਨਾਲ ਬਹੁਤ ਹਮਦਰਦੀ ਕਰਦੀਆਂ। ਮੈਂ ਉਹ ਕਹਿੰਦਾ ਕਿ ਭਾਈ ਕੀ ਤੂੰ ਇਹਦੇ ਵਾਲੀ ਜਗ੍ਹਾ ਲੈਣਾ ਚਾਹੁੰਦਾ ਕਿ ਕਿ ਤੇਰੀਆਂ ਧੀਆਂ ਨੂੰ ਕਿਸੇ ਆਪਾਂ ਅਨਾਥ ਆਸ਼ਰਮ 'ਚ ਛੱਡ ਆਈਏ? ਉਹ ਕਹਿੰਦਾ ਨਾ, ਕਹਿੰਦਾ ਨਾ ਮਹਾਰਾਜ ਜੀ, ਮੇਰੀਆਂ ਧੀਆਂ ਬਿਨਾਂ ਤਾਂ ਮੇਰਾ ਘਰ ਸੁੰਨਾ ਹੋ ਜਾਊਗਾ। ਅਤੇ ਉਹ ਮਹਾਰਾਜ ਜੀ ਕਹਿੰਦੇ ਆ ਕਿ ਭਾਈ ਫਿਰ ਤੂੰ ਕਿਵੇਂ ਸੋਚਦਾ ਕਿ ਤੇਰੀਆਂ ਮੁਸੀਬਤਾਂ ਧੀਆਂ, ਤੂੰ ਇਹ ਕਿਵੇਂ ਸੋਚ ਲਿਆ ਕਿ ਧੀਆਂ ਤੇਰੇ ਸਿਰ 'ਤੇ ਬੋਝ ਨੇ? ਤੂੰ ਇੱਧਰ ਸੋਚ, ਜੇ ਤੂੰ ਆਪਦੀਆਂ ਧੀਆਂ ਨੂੰ ਦੇਣਾ ਚਾਹੁੰਦਾ ਤਾਂ ਇਹ ਵੀ ਉਹਨਾਂ ਨੂੰ ਪੜ੍ਹਾ ਸਕਦਾ, ਪਾਲ ਸਕਦਾ। ਲੇਕਿਨ ਉਹ ਦੋ ਨੰਬਰ ਵਾਲਾ ਆਦਮੀ ਕਹਿੰਦਾ ਕਿ ਮਹਾਰਾਜ ਜੀ ਮਾਫ ਕਰ ਦਿਓ, ਮੇਰੀਆਂ ਧੀਆਂ ਹੀ ਮੇਰੀ ਜ਼ਿੰਦਗੀ ਆ, ਉਹਨਾਂ ਬਿਨਾਂ ਮੇਰਾ ਘਰ ਸੁੰਨਾ ਹੋ ਜਾਊਗਾ, ਮੇਰਾ ਉਹੀ ਸੰਸਾਰ ਨੇ। ਅਤੇ ਉਹ ਮਹਾਰਾਜ ਜੀ ਕਹਿੰਦੇ ਆ ਕਿ ਫਿਰ ਭਾਈ ਸੋਚ ਤੂੰ ਕਿੰਨਾ ਕੁ ਦੁਖੀ ਆ, ਇਹ ਕਿੱਡਾ ਕੁ ਵੱਡਾ ਦੁੱਖ ਆ। ਉਹ ਵਾਕਈ ਆਦਮੀ ਸੋਚਦਾ ਕਿ ਹਾਂ, ਇਹਦਾ ਤਾਂ ਕੁਛ ਵੀ ਨਹੀਂ ਗਾ, ਇਹਦੇ ਹਿਸਾਬ ਨਾਲ ਤਾਂ ਮੈਂ ਬਹੁਤ ਸੁਖੀ ਹਾਂ, ਮੇਰੇ ਕੋਲ ਚਾਰ ਚਾਰ ਧੀਆਂ ਨੇ। ਤਾਂ ਉਹ ਸਾਈਡ 'ਤੇ ਹੁੰਦਾ।
ਹੁਣ ਮਹਾਰਾਜ ਜੀ ਤੀਜੇ ਨੰਬਰ ਵਾਲੇ ਨੂੰ ਬੁਲਾਉਂਦੇ ਆ ਤੇ ਤੀਜੇ ਨੰਬਰ ਵਾਲੇ ਨੂੰ ਉਹੀ ਵਿਦਵਾਨ ਜਿਹਦਾ ਕੋਈ ਨਹੀਂ ਹੁੰਦਾ, ਹੈ ਨਾ, ਤੇ ਚੌਥੇ ਨੰਬਰ ਵਾਲਾ ਆਦਮੀ ਕੋਲ ਬੈਠਦਾ ਤੇ ਵਿਦਵਾਨ ਜੀ ਨੂੰ ਕਹਿੰਦੇ, ਹਾਂਜੀ ਤੁਹਾਡਾ ਬਹੁਤ ਵੱਡਾ ਦੁੱਖ ਆ ਕਿਉਂਕਿ ਤੁਹਾਡਾ ਪਰਿਵਾਰ ਨਹੀਂ ਆ, ਹੈ ਨਾ। ਤਾਂ ਉਹ ਚੌਥੇ ਨੰਬਰ ਵਾਲੇ ਨੂੰ ਪੁੱਛਦੇ, ਹਾਂਜੀ ਤੁਸੀਂ ਦੱਸੋ। ਉਹ ਕਹਿੰਦਾ, ਮਹਾਰਾਜ ਜੀ ਮੇਰੇ ਤਿੰਨ ਬੱਚੇ, ਦੋ ਮੁੰਡੇ ਮੈਨੂੰ ਮਾਰਨ ਨੂੰ ਫਿਰਦੇ ਆ ਕਿਉਂਕਿ ਮੈਂ ਤੀਜੇ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ। ਤਾਂ ਉਹ ਵਿਦਵਾਨ ਜੀ ਨੂੰ ਕਹਿੰਦੇ ਆ ਕਿ ਵਿਦਵਾਨ ਜੀ, ਤੁਹਾਡੇ ਜਿਹੜੇ ਇਹਨਾਂ ਦੇ ਜਿਹੜੇ ਚਾਰ ਬੱਚੇ ਆ, ਤਿੰਨ ਉਹ ਤੁਹਾਨੂੰ ਦੇ ਦਈਏ? ਉਹ ਕਹਿੰਦੇ, ਨਾ ਜੀ, ਮੈਂ ਤਾਂ ਹੀ ਚੰਗਾ, ਮੈਂ ਤਾਂ ਇਕੱਲਾ ਹੀ ਚੰਗਾ। ਕਹਿੰਦੇ, ਨਹੀਂ, ਤੇਰੇ ਬੇਟੇ ਹੋਣਗੇ, ਤੈਨੂੰ ਸਾਂਭਣਗੇ, ਕਮਾਈ ਕਰਨਗੇ। ਉਹ ਕਹਿੰਦਾ, ਨਾ ਮਹਾਰਾਜ ਜੀ, ਉਹਨਾਂ ਦਾ ਕੀ ਭਰੋਸਾ ਕਿ ਮੈਨੂੰ ਰਾਤ ਨੂੰ ਮਾਰ ਦੇਣ, ਉਹ ਤਾਂ ਆਪਦੇ ਸਕੇ ਪਿਓ ਨੂੰ ਮਾਰਨ ਨੂੰ ਫਿਰਦੇ ਆ। ਤਾਂ ਉਹ ਕਹਿੰਦੇ, ਫਿਰ ਤੁਸੀਂ ਕਿਉਂ ਚਾਹੁੰਦੇ ਆ ਕਿ ਤੁਹਾਡਾ ਪਰਿਵਾਰ ਹੋਵੇ? ਤਾਂ ਉਹ ਕਹਿੰਦਾ ਕਿ ਮੈਨੂੰ ਇਕੱਲਾਪਣ ਮਹਿਸੂਸ ਹੁੰਦਾ ਸੀ। ਉਹ ਕਹਿੰਦੇ, ਤੁਸੀਂ ਇਹ ਸੋਚੋ ਕਿ ਤੁਹਾਨੂੰ ਇਸ ਤਰ੍ਹਾਂ ਦੀ ਔਲਾਦ ਜੇ ਹੁੰਦੀ ਤਾਂ ਤੁਸੀਂ ਉਦੋਂ ਸੁਖੀ ਸੀ ਕਿ ਹੁਣ ਸੁਖੀ ਆ? ਉਹ ਕਹਿੰਦਾ, ਜੀ ਮੈਂ ਤਾਂ ਹੁਣ ਸੁਖੀ ਹਾਂ, ਮੈਂ ਇਕੱਲਾ ਆਪਦਾ ਖਾ ਕੇ ਟੈਨਸ਼ਨ ਫਰੀ ਹੋ ਕੇ ਸੌਂ ਜਾਂਦਾ, ਮੇਰਾ ਗਿਆਨ ਮੇਰੇ ਕੋਲ ਹੈ, ਮੈਂ ਕਿਤਾਬਾਂ ਪੜ੍ਹਦਾ, ਆਰਾਮ ਨਾਲ ਆਪਦਾ ਉੱਠਦਾ ਬਹਿੰਦਾ, ਪਰ ਮੈਂ ਇਹੋ ਜਿਹੀ ਜ਼ਿੰਦਗੀ ਤੋਂ ਤਾਂ ਚੰਗਾ ਜਿਹ 'ਚ ਮੈਨੂੰ ਡਰ ਨਾਲ ਜਿਉਣਾ ਪਵੇ। ਇਹ ਤਾਂ ਕੋਈ ਜ਼ਿੰਦਗੀ ਨਹੀਂ, ਇਹ ਤਾਂ ਨਰਕ ਆ ਡਰ ਨਾਲ ਜਿਉਣਾ ਤਾਂ। ਤਾਂ ਵਿਦਵਾਨ ਜੀ ਕਹਿੰਦੇ ਕਿ ਭਾਈ ਫਿਰ ਤੂੰ ਕਿਵੇਂ ਸੋਚ ਲਿਆ ਕਿ ਤੇਰੀ ਮੁਸੀਬਤ ਸਾਰੀ ਦੁਨੀਆ ਤੋਂ ਵੱਡੀ ਆ, ਸਾਰਿਆਂ ਤੋਂ ਜ਼ਿਆਦਾ ਦੁਖੀ ਤੂੰ ਆ? ਉਹ ਕੰਨਾਂ ਨੂੰ ਹੱਥ ਲਾ ਕੇ ਕਹਿੰਦਾ ਕਿ ਮਹਾਰਾਜ ਜੀ ਵਾਕਈ ਤੁਸੀਂ ਸਹੀ ਕਹਿੰਦੇ ਹੋ ਕਿ ਮੇਰੀ ਮੁਸੀਬਤ ਤੋਂ ਵੱਡੀ ਤਾਂ ਇਹਨਾਂ ਦੀ ਮੁਸੀਬਤ ਆ, ਜਿਨ੍ਹਾਂ ਦੇ ਬੱਚੇ ਆ, ਆਪਦੇ ਬੇਟੇ ਆ, ਉਹ ਇਹਨਾਂ ਨੂੰ ਮਾਰਨ ਨੂੰ ਫਿਰਦੇ ਆ। ਤਾਂ ਉਹ ਜਿਹੜੇ ਮਹਾਰਾਜ ਜੀ ਆ ਉਹ ਪਾਸੇ ਬਿਠਾ ਦਿੰਦੇ ਆ ਵਿਦਵਾਨ ਨੂੰ ਤੇ ਚੌਥੇ ਨੰਬਰ ਵਾਲੇ ਨੂੰ ਹੁਣ ਬੁਲਾਉਂਦੇ ਆ ਤੇ ਉਹਨੂੰ ਕਹਿੰਦੇ ਆ ਕਿ ਭਾਈ ਕਿਉਂ ਤੂੰ ਸਾਰਿਆਂ ਤੋਂ ਵੱਧ ਦੁਖੀ ਆ? ਉਹ ਕਹਿੰਦਾ, ਹਾਂਜੀ ਮਹਾਰਾਜ ਜੀ, ਸਾਰਿਆਂ ਤੋਂ ਵੱਧ ਮੈਂ ਦੁਖੀ ਆ। ਤਾਂ ਮਹਾਰਾਜ ਜੀ ਕਹਿੰਦੇ ਕਿ ਭਾਈ ਜਿਹੜੇ ਤੇਰੇ ਤਿੰਨ ਬੱਚੇ ਆ ਨਾ, ਉਹਨਾਂ ਤਿੰਨਾਂ ਬੱਚਿਆਂ ਨੂੰ ਆਪਾਂ ਕਿਸੇ ਪਾਸੇ ਭੇਜ ਦਿੰਦੇ ਹਾਂ ਤੇ ਤੂੰ ਐਂ ਕਰ ਕਿ ਤੂੰ ਇੱਥੇ ਮੇਰੀ ਝੌਂਪੜੀ ਵਿੱਚ ਰਹਿ ਲਈ ਤੇ ਤੂੰ ਮੇਰੇ ਲਈ ਖਾਣਾ ਲੈ ਕੇ ਆਇਆ ਕਰੀਂ ਤੇ ਮੇਰਾ ਕੰਮ ਕਾਜ ਕਰਿਆ ਕਰੀਂ, ਹੈ ਨਾ। ਤਾਂ ਉਹ ਆਦਮੀ ਕਹਿੰਦਾ ਕਿ ਨਹੀਂ ਮਹਾਰਾਜ ਜੀ, ਮੇਰਾ ਤਾਂ ਆਪਦਾ ਘਰ ਬਾਰ ਆ, ਮੈਂ ਹੱਕਦਾਰ ਆ ਸਾਰੇ ਕਾਸੇ ਦਾ, ਮੈਂ ਕਿਵੇਂ ਰਹਿ ਸਕਦਾ ਇੱਥੇ? ਤਾਂ ਉਹ ਕਹਿੰਦੇ, ਫਿਰ ਤੇਰੇ ਬੱਚੇ ਤਾਂ ਤੈਨੂੰ ਮਾਰਨ ਨੂੰ ਫਿਰਦੇ ਆ। ਕਹਿੰਦਾ ਉਹ ਕਹਿੰਦਾ ਕਿ ਮਹਾਰਾਜ ਜੀ, ਘਰ ਆਪਦੇ ਘਰ ਤੋਂ ਬਿਨਾਂ ਤਾਂ ਕਿਤੇ ਗੁਜ਼ਾਰਾ ਨਹੀਂ, ਆਪਾਂ ਇਹੋ ਜਿਹੀ ਝੌਂਪੜੀ ਵਿੱਚ ਕਿਵੇਂ ਰਹਿ ਸਕਦੇ ਹਾਂ, ਇੱਥੇ ਤਾਂ ਮੀਂਹ ਹਨੇਰੀ ਦਾ ਕੋਈ ਭਰੋਸਾ ਹੀ ਨਹੀਂ, ਜਦੋਂ ਪੁੱਤ ਮਾਰਨਗੇ ਉਹ ਤਾਂ ਵੇਖੀ ਜਾਊ, ਪਰ ਮੈਂ ਆਪਦੀ ਛੱਤ ਥੱਲੇ ਤਾਂ ਸੌਂਦਾ, ਮੇਰਾ ਘਰ ਆ, ਮੇਰਾ ਹੱਕ ਆ ਮੇਰੇ ਕੋਲੇ। ਤਾਂ ਫਿਰ ਮਹਾਰਾਜ ਜੀ ਉਹ ਕਹਿੰਦੇ ਆ ਕਿ ਭਾਈ ਇਹ ਸੋਚ ਕਿ ਤੇਰੀ ਮੁਸੀਬਤ ਸਾਰੀ ਦੁਨੀਆ ਤੋਂ ਵੱਡੀ ਆ, ਬਹੁਤ ਲੋਕਾਂ ਕੋਲੇ ਘਰ ਵੀ ਨਹੀਂ ਹੈਗੇ, ਛੱਤ ਵੀ ਨਹੀਂ ਹੈਗੀ, ਤੇਰੇ ਕੋਲੇ ਆਪਦੀ ਛੱਤ ਤਾਂ ਹੈ। ਉਹ ਕਹਿੰਦਾ, ਹਾਂਜੀ ਜ਼ਰੂਰ ਹੈ। ਉਹ ਕਹਿੰਦੇ ਕਿ ਜਿਹੜਾ ਕੁਛ ਤੁਹਾਡੇ ਕੋਲ ਆ ਨਾ, ਉਹਦੇ ਵਿੱਚ ਖੁਸ਼ ਹੋਵੋ, ਨਾ ਕਿ ਇਹ ਸੋਚੋ ਕਿ ਮੇਰੇ ਨਾਲ ਇਹ ਹੁੰਦਾ, ਉਹ ਹੁੰਦਾ, ਐਂ ਹੁੰਦਾ।
ਜਦ ਕਿ ਤੁਹਾਨੂੰ ਜਿਹੜੀ ਕਿ ਤੁਹਾਡੀ ਮੁਸੀਬਤ ਆ, ਤੁਹਾਡੀ ਮੁਸੀਬਤ ਤੁਹਾਨੂੰ ਖੁਦ ਨੂੰ ਸਾਰੀ ਦੁਨੀਆ ਤੋਂ ਵੱਡੀ ਲੱਗਦੀ ਆ, ਪਰ ਹਰੇਕ ਬੰਦੇ ਨੂੰ ਤੁਹਾਡੇ ਨਾਲੋਂ ਆਪਦੀ ਮੁਸੀਬਤ ਵੱਡੀ ਲੱਗਦੀ ਆ, ਕਿਉਂਕਿ ਨਾਨਕ ਦੁਖੀਆ ਸਭ ਸੰਸਾਰ, ਸਾਰਾ ਸੰਸਾਰ ਦੁਖੀ ਆ, ਇੱਥੇ ਕੋਈ ਸੁਖੀ ਨਹੀਂ ਗਾ। ਇੱਕ ਦੂਜੇ ਨੂੰ ਵੇਖ ਕੇ ਐਂ ਲੱਗਦਾ ਕਿ ਸ਼ਾਇਦ ਇਹ ਮੇਰੇ ਨਾਲੋਂ ਸੌਖਾ, ਪਰ ਜਦੋਂ ਉਹਦਾ ਅੰਦਰੋਂ ਦੁੱਖ ਫਰੋਲਦੇ ਆ ਤਾਂ ਇਹ ਲੱਗਦਾ ਕਿ ਇਸ ਤੋਂ ਮੇਰਾ ਦੁੱਖ ਤਾਂ ਇਸ ਦੇ ਸਾਹਮਣੇ ਕੁਛ ਵੀ ਨਹੀਂ ਗਾ, ਹੈ ਨਾ। ਤਾਂ ਫਕੀਰ ਜੀ ਇਹ ਸਾਰਾ ਕੁਛ ਉਹਨਾਂ ਨੂੰ ਚਾਰਾਂ ਨੂੰ ਲਾਈਨ 'ਚ ਬਹਾ ਕੇ ਸਮਝਾਉਂਦੇ ਆ ਕਿ ਭਾਈ, ਮੈਂ ਤੁਹਾਨੂੰ ਕੋਈ ਬਣਾਉਟੀ ਖੁਸ਼ੀਆਂ ਨਹੀਂ ਬਖਸ਼ ਸਕਦਾ, ਦੇ ਸਕਦਾ, ਇਹੀ ਤੁਹਾਡੀ ਖੁਸ਼ੀ ਆ। ਮੇਰੀ ਝੌਂਪੜੀ 'ਚੋਂ ਤੁਸੀਂ ਇਹੀ ਸਿੱਖ ਕੇ ਜਾ ਸਕਦੇ ਹੋ ਕਿ ਜੋ ਵੀ ਤੁਹਾਡੇ ਕੋਲ ਆ ਉਹਦੇ 'ਚ ਖੁਸ਼ ਰਹਿਣਾ ਸਿੱਖੋ। ਜੋ ਪਰਮਾਤਮਾ ਨੇ ਦਿੱਤਾ ਉਹ ਹੋ ਸਕਦਾ ਦੂਜੇ ਬੰਦੇ ਕੋਲ ਨਾ ਹੋਵੇ, ਤਾਂ ਹੋ ਸਕਦਾ ਕਿਸੇ ਦੇ ਕਰਮਾਂ 'ਚ ਵੀ ਨਾ ਹੋਵੇ, ਲੇਕਿਨ ਪਰਮਾਤਮਾ ਨੇ ਜੋ ਤੁਹਾਨੂੰ ਦਿੱਤਾ ਉਹ ਅਮੁੱਲ ਆ, ਉਸਦਾ ਕੋਈ ਮੁੱਲ ਨਹੀਂ ਆ। ਇਸ ਕਰਕੇ ਜੋ ਵੀ ਹੈਗਾ ਉਹਨੂੰ ਖੁਸ਼ੀ-ਖੁਸ਼ੀ ਅਪਣਾਓ ਅਤੇ ਆਪਦੇ ਜੀਵਨ ਨੂੰ ਹਮੇਸ਼ਾ ਪੋਜ਼ੀਟਿਵ ਰੱਖੋ, ਹਾਂ ਵਾਚਕ ਰੱਖੋ ਕਿ ਹਮੇਸ਼ਾ ਸਹੀ ਹੋਵੇਗਾ। ਜੇ ਸਹੀ ਸੋਚੋਗੇ ਤਾਂ ਤੁਹਾਡੇ ਨਾਲ ਸਹੀ ਹੀ ਹੋਵੇਗਾ। ਇਹ ਸੀ ਜੀ ਅੱਜ ਦੀ ਸਿੱਖਿਆਦਾਇਕ ਕਹਾਣੀ। ਬਹੁਤ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਬਹੁਤ ਵਧੀਆ ਲੱਗੀ ਹੋਵੇਗੀ, ਵਧੀਆ ਸਿੱਖਿਆ ਸੀ ਇੱਕ। ਕੱਲ੍ਹ ਨਵੀਂ ਕਹਾਣੀ ਨਾਲ ਹਾਜ਼ਰ ਹੋਵਾਂਗੇ। ਅੱਜ ਲਈ ਇੰਨਾ ਹੀ, ਧੰਨਵਾਦ ਜੀ।